ਕੀ ਨਾਮ ਹੈ ਵੀਰ ਤੁਹਾਡਾ?
ਮਹਿਤਾਬ ਸਿੰਘ, ਮਹਿਤਾਬ ਸਿੰਘ।
ਮਹਿਤਾ, ਕੀ ਗੱਲ ਹੋਈ, ਕਿਵੇਂ ਸੱਟ ਵੱਜੀ ਤੁਹਾਡੇ?
ਬਸ ਉਹ ਨਾ ਬਾਰਿਸ਼ ਸੀਗੀ ਅਤੇ ਹਵਾ ਚੱਲੀ ਜਾਂਦੀ ਸੀ ਬਹੁਤ ਜ਼ਿਆਦਾ ਅਤੇ ਵਿਹੜੇ ਸੁੱਤੇ ਪਏ ਸੀਗੇ ਅਤੇ ਇੱਕਦਮ ਕੰਧ ਡਿੱਗ ਪਈ ਉੱਪਰ।
ਕਿੰਨੇ ਜਣੇ ਸੀਗੇ ਸੁੱਤੇ ਪਏ ਸੀ?
ਮੈਂ ਸੀ, ਡੈਡੀ ਸੀ, ਮੰਮੀ ਸੀ, ਭੈਣ ਸੀ, ਚਾਰ ਜਣੇ।
ਕਿੰਨੇ ਕੁ ਸੱਟਾਂ ਵੱਜੀਆਂ?
ਸੱਟਾਂ ਕਾਫੀ ਆ, ਸਿਰ ਦੇ ਵਿੱਚ ਜ਼ਿਆਦਾ ਸੱਟਾਂ।
ਕੋਈ ਰੈਫਰ ਵੀ ਕੀਤਾ ਕਿਸੇ ਨੂੰ?
ਨਹੀਂ, ਪਾਪਾ ਜੀ ਨੂੰ ਲੈ ਕੇ ਗਏ ਆ ਫਰੀਦਕੋਟ।
ਜ਼ਿਆਦਾ ਸੱਟਾਂ ਉਹਨਾਂ ਦੇ?
ਸ਼ਾਇਦ ਜ਼ਿਆਦਾ ਸੱਟਾਂ।
ਇਹ ਕੰਧ ਡਿੱਗੀ ਕਿਵੇਂ, ਬਾਰਿਸ਼ ਨਾਲ ਗਿਰੀ ਹੈ ਜਾਂ ਹਵਾ ਨਾਲ ਗਿਰੀ ਹੈ?
ਬਾਰਿਸ਼ ਵੀ ਸੀ, ਹਵਾ ਵੀ ਸੀ।
ਪੱਕੀ ਹੈ ਕੰਧ?
ਹਾਂਜੀ, ਨਹੀਂ, 4 ਇੰਚ ਸੀਗੀ, ਜ਼ਿਆਦਾ ਪੱਕੀ ਨਹੀਂ ਸੀਗੀ।
ਕਿੰਨੇ ਕੁ ਵਜੇ ਜਿਹੜੀ ਇਹ ਕੰਧ ਡਿੱਗੀ ਹੈ?
ਹੋਊਗਾ 3:30 ਦਾ, 4 ਦਾ ਟਾਈਮ ਹੋਊਗਾ।
ਸਵੇਰੇ। ਤੁਸੀਂ ਚਾਰ ਜਣੇ ਜ਼ਖਮੀ ਹੋਏ ਹੋ?
ਹਾਂਜੀ।
ਕੀ ਨਾਮ ਹੈ ਵੀਰ ਤੁਹਾਡਾ?
ਅਵਤਾਰ ਸਿੰਘ ਆ ਜੀ।
ਅਵਤਾਰ ਸਿੰਘ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸਮਾਧ ਭਾਈ ਤੋਂ ਜੀ।
ਉਹ ਕੀ ਗੱਲ ਹੋਈ ਹੈ, ਬੰਦੇ ਜ਼ਖਮੀ ਹੋਏ ਆ?
ਉਹ ਜੀ 3 ਵਜੇ ਦਾ ਹਾਦਸਾ ਜੀ, ਜਦੋਂ ਬਾਰਿਸ਼ ਆਈ ਹੈਗੀ ਅਤੇ ਉਦੋਂ ਜੀ ਤੁਰੰਤ ਉਹਨਾਂ ਦੇ ਉੱਤੇ ਨਾ ਕੰਧ ਡਿੱਗ ਪਈ ਜੀ ਉਹ, ਅਤੇ ਸਾਨੂੰ ਜਦੋਂ ਪਤਾ ਲੱਗਿਆ ਜੀ ਅਤੇ ਅਸੀਂ ਫਿਰ ਭੱਜ ਕੇ ਆ ਗਏ ਅਤੇ ਉਹਨਾਂ ਨੂੰ ਇੱਥੇ ਹੋਸਪਿਟਲ ਲੈ ਕੇ ਆਏ ਜੀ ਮੋਗੇ। ਅਤੇ ਜਿਹੜੇ ਤਿੰਨ ਤਿੰਨ ਚਾਰ ਜਣੇ ਆ ਜੀ ਇਹ, ਅਤੇ ਦੂਜਿਆਂ ਨੂੰ ਜਿਹੜੇ ਬਜ਼ੁਰਗ ਬੰਦੇ ਆ ਜੀ, ਉਹਨਾਂ ਨੂੰ ਰੈਫਰ ਤਾਂ ਇਹਨਾਂ ਨੇ ਫਰੀਦਕੋਟ ਕਰਤਾ ਜੀ, ਅਤੇ ਦੂਜਿਆਂ ਦੇ ਜ਼ਖਮੀ ਜਿਹੜੀਆਂ ਸੱਟਾਂ ਜੀ।
ਇਹ ਕਿੰਨੇ ਜਣੇ ਸੁੱਤੇ ਪਏ ਸੀ?
ਇਹ ਚਾਰ ਪੰਜ ਜਣੇ ਸੀਗੇ ਸਾਰੇ ਸੁੱਤੇ ਪਏ ਜੀ।
ਇਹ ਕੰਧ ਗਿਰਨ ਦਾ ਕਾਰਨ ਕੀ ਹੈ? ਹਵਾ ਵੀ ਆਈ ਸੀ?
ਹਵਾ ਤੇਜ਼ ਆਈ ਜੀ, ਉਹਦਾ ਕਾਰਨ ਹੀ ਹੈ ਜੀ ਬਣੀ ਤਾਂ।
ਸੱਟਾਂ ਕਿੰਨੀਆਂ ਕੁ ਲੱਗੀਆਂ?
ਸੱਟਾਂ ਬੱਚਿਆਂ ਦੇ ਤਾਂ ਨੋਰਮਲ ਹੀ ਹੈਗੀ ਅਤੇ ਚਾਚੇ ਦੇ ਥੋੜ੍ਹੀ ਜਿਹੀ ਸੀਰੀਅਸ ਵੀ ਲੱਗਦੀ ਹੈ।
ਚਾਰ ਜਣੇ ਜ਼ਖਮੀ ਹੈ।
ਹਾਂਜੀ, ਚਾਰ ਜਣੇ।
ਮੈਮ, ਇੱਥੇ ਕੋਈ ਸਮਾਧ ਭਾਈ ਤੋਂ ਪੇਸ਼ੈਂਟ ਆਏ ਆ ਜਿਨ੍ਹਾਂ ਦੇ ਉੱਪਰ ਕੋਈ ਦੀਵਾਰ ਵਗੈਰਾ ਗਿਰ ਗਈ ਹੈ, ਕੀ
ਸਾਡੇ ਕੋਲ ਚਾਰ ਪੇਸ਼ੈਂਟ ਆਏ ਆ, ਉਹਨਾਂ ਦੀ ਦੀਵਾਰ ਗਿਰ ਗਈ ਬਾਰਿਸ਼ ਨਾਲ। ਉਹਨਾਂ ਵਿੱਚੋਂ ਇੱਕ ਪੇਸ਼ੈਂਟ ਹੈ ਗੁਰਮੇਲ ਸਿੰਘ, ਉਹਦੇ ਹੈਡ ਇੰਜਰੀ ਸੀ, ਉਹ ਰੈਫਰ ਹੋਏ ਆ। ਬਾਕੀ ਤਿੰਨ ਪੇਸ਼ੈਂਟ ਠੀਕ ਨੇ।
ਇਹ ਕਿਸ ਤਰ੍ਹਾਂ ਪਤਾ ਲੱਗਿਆ ਜੀ ਕਿ ਪੇਸ਼ੈਂਟ ਦਾ ਕਿਸ ਤਰ੍ਹਾਂ ਹੋਇਆ?
ਬਸ ਛੱਤ ਗਿਰਨ ਵਾਲੀ, ਬਾਰਿਸ਼ ਕਰਕੇ ਛੱਤ ਗਿਰ ਗਈ ਉਹਨਾਂ ਦੀ, ਮਤਲਬ ਕੰਧ ਗਿਰ ਗਈ।
ਇਹ ਹਾਦਸਾ ਕੱਲ੍ਹ ਦਾ ਜੀ?
ਹਾਂਜੀ, ਅੱਜ ਮਤਲਬ 4 ਵਜੇ ਸਾਡੇ ਕੋਲ ਆਇਆ।
ਸੁਬਾਹ?
ਹਾਂਜੀ।
ਤੇ ਇੱਕ ਪੇਸ਼ੈਂਟ ਜਿਹੜੇ ਹੈ ਫਰੀਦਕੋਟ ਰੈਫਰ ਕੀਤਾ, ਉਸ ਕਰਕੇ ਉਹਦੀ ਹਾਲਤ ਕਿਸ ਤਰ੍ਹਾਂ?
ਉਹਦੀ ਹੈਡ ਇੰਜਰੀ ਹੈ।
ਤੇ ਇਹ ਦੋ ਬਾਕੀ ਦੋਨੋਂ ਪੇਸ਼ੈਂਟ ਠੀਕ ਹੈ?
ਹਾਂਜੀ, ਬਾਕੀ ਤਿੰਨੋਂ ਪੇਸ਼ੈਂਟ ਠੀਕ ਨੇ।